ਕਿਉਂਕਿ ਇਲੈਕਸ਼ਨ ਹੈ ਉੱਥੇ ਚੋਣ ਮੇਰੇ ਖਿਆਲ, ਉਹ ਵੀ ਲੁਧਿਆਣੇ ਦੇ ਵਿੱਚ ਰੈਲੀਆਂ ਕਰਕੇ ਔਰ ਪੂਰੀ ਪੂਰੀ ਅਖਬਾਰ ਤੇ ਰੱਖਿਆ ਕਿੰਨਾ? ਤੇਰਾਂ ਹਜ਼ਾਰ ਨੌ ਸੌ ਸਤਾਸੀ ਕਰੋੜ। ਤੇ ਤੁਸੀਂ ਦੱਸੋ, ਜਿਹੜੇ ਹਿਸਾਬ ਕਿਤਾਬ ਜਾਣਦੇ ਆ, ਚੌਦਾਂ ਹਜ਼ਾਰ ਕਰੋੜ ਜਿਹੜਾ ਦੋ ਲੱਖ ਛੱਤੀ ਹਜ਼ਾਰ, ਕਿਉਂਕਿ ਇਲੈਕਸ਼ਨ ਹੈ ਉੱਥੇ ਚੋਣ ਮੇਰੇ ਖਿਆਲ, ਉਹ ਵੀ ਲੁਧਿਆਣੇ ਦੇ ਵਿੱਚ ਰੈਲੀਆਂ ਕਰਕੇ ਔਰ ਪੂਰੀ ਪੂਰੀ ਅਖਬਾਰ ਭਈ ਅਸੀਂ ਬੜਾ ਯੁੱਧ ਛੇੜ ਦਿੱਤਾ ਨਸ਼ਿਆਂ ਦੇ ਵਿਰੁੱਧ, ਅਸੀਂ ਹੁਣ ਮਾਰਚ ਕਰ ਰਹੇ ਹਾਂ, ਅਸੀਂ ਹੁਣ ਰੈਲੀਆਂ ਕਰ ਰਹੇ ਹਾਂ। ਅਬ ਤੁਸੀਂ ਬਹੁਜਨ ਸਮਾਜ ਪਾਰਟੀ ਨੇ ਜਿਹੜੀ ਪੰਜਾਬ ਸੰਭਾਲੋ ਮੁਹਿੰਮ ਛੇੜੀ, ਪੰਜਾਬ ਸੰਭਾਲੋ ਰੈਲੀ ਆਪਾਂ ਨੇ ਫਗਵਾੜੇ 'ਚ ਕਰੀ ਹੈ ਔਰ ਉਸ ਤੋਂ ਬਾਅਦ ਉਹ ਕੰਪੇਨ ਪਿੰਡ ਪਿੰਡ ਵਿੱਚ ਜਾ ਰਹੀ ਹੈ। ਪਰਸੋਂ ਨੂੰ ਛੇ ਤਰੀਕ ਨੂੰ ਅਸੀਂ ਪੰਜਾਬ ਸੰਭਾਲੋ ਰੈਲੀ ਰੱਖੀ ਹੈ, ਹਜ਼ਾਰ ਨੌ ਸੌ ਪਝੱਤਰ ਕਰੋੜ। ਔਰ ਉਹਨੂੰ ਕਿਹਾ, ਦੇਖੋ ਬਜਟ ਦੇ ਛੱਬੀ ਨੰਬਰ ਪੇਜ ਤੇ ਲਿਖਿਆ ਕਿ ਤੇਰਾਂ ਹਜ਼ਾਰ ਨੌ ਸੌ ਸਤਾਸੀ ਕਰੋੜ ਚੌਂਤੀ ਪਰਸੈਂਟ। ਅਬ ਕਿੱਦਾਂ ਚੌਂਤੀ ਪਰਸੈਂਟ ਬਣ ਗਿਆ? ਮੈਂ ਕਿਹਾ ਵੀ ਅੱਸੀ ਹਜ਼ਾਰ ਕਰੋੜ ਬਣਨਾ। ਫਿਰ ਬਜਟ ਦੇ ਚੌਂਤੀ ਨੰਬਰ ਪੇਜ ਤੇ ਅੱਗੇ ਲਿਖਦੇ ਆ ਕਿ ਸਤਾਰਾਂ ਹਜ਼ਾਰ ਨੌ ਸੌ ਪਝੱਤਰ ਕਰੋੜ ਐਜੂਕੇਸ਼ਨ ਲਈ ਰੱਖਿਆ, ਇਹ ਬਾਰਾਂ ਪਰਸੈਂਟ ਹੈ। ਅਬ ਪਰਸੈਂਟੇਜ ਕਿੱਧਰ ਦਾ ਹਿਸਾਬ? ਤੇਰਾਂ ਹਜ਼ਾਰ ਨੌ ਸੌ ਸਤਾਸੀ ਕਰੋੜ ਚੌਂਤੀ ਪਰਸੈਂਟ ਹੋ ਗਿਆ ਤੇ ਸਤਾਰਾਂ ਹਜ਼ਾਰ ਨੌ ਸੌ ਪਝੱਤਰ ਕਰੋੜ ਬਾਰਾਂ ਪਰਸੈਂਟ ਹੋ ਗਿਆ ਉਸੇ ਬਜਟ। ਸੋ ਇਹ ਜੋ ਧੋਖਾ ਹੈ, ਇਹ ਜਾਣਕਾਰੀ ਇਹਨੂੰ ਸਮਝਣਾ ਔਰ ਸਮਾਜ ਤੱਕ ਪਹੁੰਚਾਉਣਾ, ਇਹ ਤੁਹਾਡੀ ਪੜ੍ਹਿਆਂ ਲਿਖਿਆਂ ਦੀ ਸਾਰਿਆਂ ਦੀ ਜ਼ਿੰਮੇਵਾਰੀ ਹੈ।